ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲ ਸ਼ਹੀਦੀ ਸ਼ਤਾਬਦੀ ਮਨਾਉਣ ਸੰਬੰਧੀ ਗੁਰੂ ਪਿਆਰਿਆਂ ਅਤੇ ਸਿੱਖ ਸੰਗਤਾਂ ਨੂੰ ਸ੍ਰੀ ਸਹਿਜ ਪਾਠ ਕਰਨ ਦੀ ਬੇਨਤੀ। ਕੁਝ ਦਿਨ ਪਹਿਲਾਂ ਮੇਰਾ ਅਕਾਲ ਅਕੈਡਮੀ ਸ਼ੇਰੋਂ ਬਾਗਾ ਵਿਖੇ ਆਏ ਇੱਕ ਗੁਰੂ ਪਿਆਰੇ ਗੁਰਸਿੱਖ ਵੀਰ ਅਤੇ ਗੁਰੂ ਪਿਆਰੀ ਗੁਰਸਿੱਖ ਭੈਣ ਨਾਲ ਮੇਲ ਹੋਇਆ, ਜਿੱਥੇ ਕਿ ਉਹ ਗੁਰੂ ਕਿਰਪਾ ਸਦਕਾ ਸਿੱਖ ਸੰਗਤਾਂ ਅਤੇ ਅਕਾਲ ਅਕੈਡਮੀ ਦੇ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਉਣ ਸੰਬੰਧੀ ਕੁਝ ਵਿਚਾਰਾਂ ਕਰਨ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸਹਿਜ ਪਾਠ ਕਰਨ ਦੀ ਸੰਸਾਰ ਪੱਧਰ ਤੇ ਲਹਿਰ ਨੂੰ ਚਲਾਉਣ ਵਿੱਚ ਤਨ, ਮਨ ਅਤੇ ਧਨ ਨਾਲ ਸੇਵਾ ਨਿਭਾਉਣ ਦਾ ਯਤਨ ਕਰ ਰਹੇ ਹਨ। ਗੁਰਮਤਿ ਸਿੱਖਿਆ ਸੰਬੰਧੀ ਫਰੀ ਸੇਵਾ ਵਿੱਚ ਲਿਟਰੇਚਰ ਵੀ ਮੁਹੱਈਆ ਕਰਵਾ ਰਹੇ ਹਨ ਅਤੇ ਪਿੰਡ-ਪਿੰਡ ਜਾ ਕੇ ਸਿੱਖ ਸੰਗਤਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਲਈ ਸਿੱਖ ਸੰਗਤਾਂ ਨੂੰ ਸਹਿਜ ਪਾਠ ਕਰਕੇ ਸ਼ਰਧਾਂਜਲੀ ਦੇਣ ਦੀ ਅਪੀਲ ਕਰ ਰਹੇ ਹਨ ਅਤੇ ਸਿੱਖ ਸੰਗਤਾਂ ਨੂੰ ਗੁਰਬਾਣੀ ਨਾਲ ਜੋੜ ਰਹੇ ਹਨ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਸਾਰੇ ਮਿਲ ਕੇ ਹੰਭਲਾ ਮਾਰੀਏ ਅਤੇ ਗੁਰੂ ਦੇ ਸਿੱਖਾਂ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਨੂੰ ਸਿਰੇ ਚਾੜ੍ਹੀਏ ਅਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਆਪਣੇ ਹਿੱਸੇ ਆਏ ਕਾਰਜਾਂ ਅਤੇ ਸੇਵਾ ਨੂੰ ਸਮਰਪਿਤ ਹੋਈਏ ਅਤੇ ਗੁਰੂ ਸਾਹਿਬ ਤੋਂ ਅੰਦਰੂਨੀ ਸਕੂਨ ਅਤੇ ਖੁਸ਼ੀਆਂ ਮਾਣ ਸਕੀਏ। FAST NEWS ਚੌਵੀ TV ਤੇ ਗੁਰਦਾਸਪੁਰ ਤੋਂ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ ਖਾਸ ਰਿਪੋਰਟ।
ਸਿਮਰੀਐ
ਤੇਗ ਬਹਾਦਰ ਸਿਮਰਿਐ,
ਕਰ ਨੌ ਨਿਧ ਆਵੈ ਧਾਏ।
ਕਰ ਨੌ ਨਿਧਿ ਆਵੈ ਧਾਇ।
ਸਭ ਥਾਈ ਹੋਏ ਸਹਾਏ।
ਸਭ ਥਾਈ ਹੋਏ ਸਹਾਇ।
ਧਰਮ ਹੇਤ ਸਾਕਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ।
ਸੀਸ ਦੀਆ ਪਰ ਸਿਰ ਨਾ ਦੀਆ।
ਸੀਸ ਦੀਆ ਪਰ ਸਿਰ ਨਾ ਦੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਤਿੰਨ ਸੌ ਪੰਜਾਹ ਸਾਲ ਬਾਅਦ ਉਹੀ ਦਿਨ ਆ ਰਿਹਾ ਜਿੱਦਣ ਮਹਾਰਾਜ ਨੇ ਸਾਡੇ ਲਈ ਆਪਣਾ ਸੀਸ ਦਿੱਤਾ ਜੀ। ਆਪਣੇ ਪੋਤਰੇ ਵਾਰੇ, ਆਪਣਾ ਪੁੱਤਰ ਵਾਰਿਆ, ਆਪਣੀ ਪਤਨੀ ਵਾਰੀ, ਸਾਰਾ ਸਰਬੰਸ ਵਾਰ ਦਿੱਤਾ। ਤੇ ਮਹਾਰਾਜ ਕਹਿੰਦੇ ਨੇ ਵੀ ਗੁਰੂ ਸਾਹਿਬ ਦੀ ਬਾਣੀ ਵਿੱਚ ਆਉਂਦਾ, ਹਮਰਾ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਬੋ ਸੰਢੇ। ਤੇ ਮੇਰੀ ਬੇਨਤੀ ਹੈ ਆਪ ਸਭ ਨੂੰ ਵੀ ਤੁਸੀਂ ਮੈਨੂੰ ਜਵਾਬ ਦੇਣਾ ਹਾਂ ਜਾਂ ਨਾ ਵਿੱਚ, ਠੀਕ ਹੈ। ਤਿੰਨ ਸੌ ਪੰਜਾਹ ਸਾਲ ਸ਼ਤਾਬਦੀ ਦੇ ਸੰਬੰਧ ਵਿੱਚ ਵਿਚਾਰ ਹੈ। ਮੈਨੂੰ ਦੱਸੋ ਵੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਨੇ ਕਿ ਬੇਗਾਨੇ ਨੇ?
ਆਪਣੇ ਨੇ।
ਬੋਲੋ ਬਈ, ਆਪਣੇ ਨੇ।
ਆਪਣੇ।
ਹੁਣ ਮੈਨੂੰ ਇੱਕ ਗੱਲ ਦੱਸਿਓ ਵੀ ਜਿਹੜਾ ਘਰੇ ਕੋਈ ਪ੍ਰੋਗਰਾਮ ਕਰੀਦਾ ਹੈ, ਕੋਈ ਦਿਨ ਤਿਉਹਾਰ ਮਨਾਈਦਾ, ਬਰਥਡੇ ਮਨਾਈਏ ਜਾਂ ਕੋਈ ਹੋਰ ਪ੍ਰੋਗਰਾਮ ਕਰੀਏ, ਆਪਣਿਆਂ ਦਾ ਮਨਾਈਦਾ ਕਿ ਗੁਆਂਢੀਆਂ ਦਾ?
ਆਪਣੇ।
ਆਪਣਿਆਂ ਦਾ। ਪਰ ਆਪਾਂ ਜੇ ਝਾਤੀ ਮਾਰੀਏ ਨਾ ਤੇ ਅਸੀਂ ਗੁਰਦੁਆਰੇ ਜਾ ਕੇ ਤੇ ਗੁਰਪੁਰਬ ਮਨਾਉਂਦੇ ਹਾਂ, ਕਿਸੇ ਸਥਾਨ ਤੇ ਜਾ ਕੇ ਤੇ ਮਨਾਉਂਦੇ ਹਾਂ, ਪਰ ਆਪਣੇ ਘਰੇ ਨਹੀਂ ਮਨਾਇਆ ਕਦੀ, ਠੀਕ ਹੈ ਨਾ? ਤੇ ਐਤਕੀ ਅਸੀਂ ਕੀ ਕਰਨਾ ਹੈ, ਜੇ ਗੁਰੂ ਸਾਹਿਬ ਸਾਡੇ ਆਪਣੇ ਆ ਤੇ ਉਹਨਾਂ ਦਾ ਸ਼ਹੀਦੀ ਪੁਰਬ ਜਿਹੜਾ ਆਉਣਾ ਨਾ, ਉਹਨੂੰ ਸਮਰਪਿਤ ਸ਼ਰਧਾ ਦੇ ਫੁੱਲ ਭੇਟ ਕਰੀਏ, ਕੋਈ ਨਾ ਕੋਈ ਮਹਾਰਾਜ ਦੀ ਲੜ ਲੱਗ ਕੇ। ਜੇ ਕੋਈ ਨਹੀਂ ਪੜ੍ਹਿਆ ਲਿਖਿਆ ਘਰੇ ਤੇ ਉਹ ਸਿਮਰਨ ਕਰ ਲੇ, ਮੂਲ ਮੰਤਰ ਦਾ ਜਾਪ ਕਰ ਲੇ ਪੰਦਰਾਂ ਵੀਹ ਮਿੰਟ ਤੇ ਕਵੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਭਾਈ ਧੰਨ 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 ਭਾਈ ਦਿਆਲਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ। ਉਹਨਾਂ ਦੀ ਸ਼ਤਾਬਦੀ ਨੂੰ ਸਮਰਪਿਤ ਆਪਾਂ ਕਰਨਾ। ਇਹ ਛੋਟਾ ਜਿਹਾ ਤੁਹਾਨੂੰ ਨਾ ਚਵਰਕਾ ਦੇਣਾ। ਤੇ ਦੂਜੀ ਗੱਲ ਹੋਰ, ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਦੇਖੋ, ਤੁਸੀਂ ਵਿਦਿਆ ਦੇ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਕਹਿੰਦੇ ਨੇ, ਸਾਤ ਮੰਦਰ ਕੰਚਨ ਕੇ ਉਸਾਰ ਦੀਨੇ ਤੈਸਾ ਪੁੰਨ ਕਿਸੇ ਕੋ ਕੋਈ ਸ਼ਬਦ ਸਿਖਾਏਗਾ। ਅਸੀਂ ਤੁਹਾਡੇ ਕੋਲ ਆਏ ਹਾਂ ਵੀ ਪਿੰਡ ਪਿੰਡ ਵਿੱਚ ਮੁਹਿੰਮ ਚਲਾਈਏ, ਕਿਉਂਕਿ ਆਪ ਜੀ ਛੇ ਘੰਟੇ ਅੱਠ ਘੰਟੇ ਤੇ ਬੱਚਿਆਂ ਨੂੰ ਦਿੰਦੇ ਹੋ ਗੁਰਮਤਿ ਦੀ ਸਿੱਖਿਆ ਚੰਗੇ ਬਣਨ ਦੀ, ਪਰ ਦੂਜੇ ਪਾਸੇ ਮਲਟੀਮੀਡੀਆ ਦਾ ਪ੍ਰਭਾਵ ਬੜਾ, ਉਹ ਤੇ ਸੋਲਾਂ ਘੰਟੇ ਰਹਿੰਦੇ ਨੇ, ਠੀਕ ਹੈ ਨਾ? ਸੋ ਅਸੀਂ ਕਹਿੰਦੇ ਵੀ ਘਰ ਤੋਂ ਸ਼ੁਰੂ ਕਰੀਏ। ਸੋ ਪਿੰਡ ਦੇ ਵਿੱਚ ਕੀ ਹੈ ਵੀ ਤੁਸੀਂ ਸਾਨੂੰ ਕੋਈ ਵੀ ਵੀਰ ਭੈਣ ਦਾ ਨੰਬਰ ਦੇ ਦਿਓ, ਕੰਟੈਕਟ ਨੰਬਰ, ਕਿਉਂਕਿ ਆਪ ਜੀ ਨੇ ਪੜ੍ਹਾਈ ਵੀ ਕਰਾਉਣੀ ਹੁੰਦੀ। ਹਾਂ, ਐਤਵਾਰ ਜੇ ਚਾਹੋ ਤੇ ਅਸੀਂ ਤੁਹਾਡੇ ਕੋਲ ਐਤਵਾਰ ਵੀ ਆ ਸਕਦੇ ਹਾਂ। ਤੇ ਪਿੰਡ ਵਿੱਚ ਅਸੀਂ ਦਸ ਬਾਰਾਂ ਬੀਬੀਆਂ ਦੇ ਨਾਲ ਮੀਟਿੰਗ ਕਰਕੇ, ਵੀਰਾਂ ਦੇ ਨਾਲ ਮੀਟਿੰਗ ਕਰਕੇ ਉਹ ਸਾਰੇ ਪਿੰਡ ਨੂੰ ਸਾਂਭੀਏ ਤੇ ਉਹਨਾਂ ਨੂੰ ਨਾ ਅਸੀਂ ਇਹ ਗ੍ਰੀਨ ਸਲਿੱਪ ਬਣਾਈਆਂ ਹੋਈਆਂ ਨੇ, ਜਿਹਦੇ 'ਚ ਹਰ ਇੱਕ ਸਵਾਲ ਜਵਾਬ ਬਾਰੇ ਲਿਖਿਆ ਹੋਇਆ। ਤੇ ਨਾਲੇ ਭੈਣ ਜੀ ਇਹ ਸਟੀਕ ਦਿਓ, ਜਾਂ ਕੋਈ ਸਿਮਰਨ ਕਰ ਸਕਦਾ ਜਿਹੜਾ ਪੜ੍ਹਿਆ ਲਿਖਿਆ ਨਹੀਂ। ਤੇ ਬਾਕੀ ਇਹ ਜਿਹੜੀ ਸਟੀਕ ਹੈ ਨਾ, ਨੌਵੇਂ ਪਾਤਸ਼ਾਹ ਦੀ ਨਾਲ ਤਾਂ ਬਾਣੀ ਹੈ, ਸਤਵੰਜਾ ਸ਼ਲੋਕ ਤੇ ਉਨਾਹਠ ਸ਼ਬਦ, ਠੀਕ ਹੈ ਜੀ, ਉਹਨਾਂ ਦੇ ਅਰਥ ਵੀ ਨੇ ਤੇ ਨਾਲ ਸਵਾਲ ਜਵਾਬ ਨੇ ਤੇ ਨਾਲੇ ਸੰਖੇਪ ਥੋੜ੍ਹਾ ਜਿਹਾ ਸ਼ਹੀਦੀ ਦਾ ਬਿਰਤਾਂਤ ਵੀ ਹੈ। ਸੋ ਇਹ ਨੌਜਵਾਨ ਬੱਚੇ ਸਾਡੇ ਪਿੰਡਾਂ ਦੇ ਭਾਵੇਂ ਕਿਸੇ ਵੀ ਸਕੂਲ 'ਚ ਪੜ੍ਹਦੇ, ਉਹ ਲਿਖ ਸਕਦੇ ਨੇ। ਇੱਕ ਲਿਸਟ ਬਣ ਜਾਣੀ ਆ ਸਿਮਰਨ ਵਾਲਿਆਂ ਦੀ, ਇੱਕ ਲਿਸਟ ਬਣ ਜੇ ਤੁਹਾਡੇ ਪਿੰਡ ਦੇ ਕਿਸੇ ਦੀ, ਕਿ ਜਿਹੜੀ ਸਹਿਜ ਪਾਠ ਦੀ। ਬੇਟਾ, ਇਹ ਸਹਿਜ ਪਾਠ ਦੀ ਨਾ ਡਾਇਰੀ ਨਵੀਂ ਤਿਆਰ ਕੀਤੀ ਗਈ ਹੈ, ਇਹ ਨੌਵੇਂ ਪਾਤਸ਼ਾਹ ਨੂੰ ਸਮਰਪਿਤ ਆਹ ਵਾਲੀ, ਠੀਕ ਹੈ। ਇਹ ਸੀਸਗੰਜ ਗੁਰਦੁਆਰੇ ਦੀ ਫੋਟੋ ਹੈ, ਪਿਛਲੇ ਪਾਸੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਹੈ। ਇੱਥੇ ਲਿਖਿਆ ਨਿਰਭਉ ਜਪੈ ਸਗਲ ਭਉ ਮਿਟੈ। ਮੇਰੇ ਵਗੈਰ ਇੱਕ ਪੰਕਤੀ ਬੋਲਿਓ, ਭੈ ਕਾਹੂ ਕੋ ਦੇਤ ਨੈ
ਭੈ ਕਾਹੂ ਕੋ ਦੇਤ
ਨਹਿ ਭੈ ਮਾਨਤ ਆਨ।
ਨਹਿ ਭੈ ਮਾਨਤ ਆਨ।
ਸ੍ਰੀ ਗੁਰੂ ਤੇਗ ਬਹਾਦਰ ਜੀ ਨੇ
ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਅਕੀਦੇ
ਆਪਣੇ ਅਕੀਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣੇ ਅਕੀਦੇ
ਆਪਣੇ ਅਕੀਦੇ ਸੱਚ ਦੇ ਰਾਹ ਤੋਂ ਡੇਗਣ ਲਈ,
ਸੱਚ ਦੇ ਰਾਹ ਤੋਂ ਡੇਗਣ ਲਈ, ਭੈ ਭੀਤ ਕਰਨ ਲਈ ਗੁਰੂ ਸਾਹਿਬ ਜੀ ਦੇ ਸਾਹਮਣੇ ਪਹਿਲਾਂ ਉਹਨਾਂ ਦੇ ਤਿੰਨ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਅਸਹਿ ਅਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕੀਤਾ।
ਭੈ ਭੀਤ ਕਰਨ ਲਈ ਗੁਰੂ ਸਾਹਿਬ ਜੀ ਦੇ ਸਾਹਮਣੇ ਪਹਿਲਾਂ ਉਹਨਾਂ ਦੇ ਤਿੰਨ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਅਸਹਿ ਅਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕੀਤਾ। ਪਰ ਤਿੰਨਾਂ ਗੁਰੂ ਕਿਆ ਸਿੱਖਾਂ ਨੇ
ਪਰ ਤਿੰਨਾਂ ਗੁਰੂ ਕਿਆਂ ਸਿੱਖਾਂ ਨੇ ਦ੍ਰਿੜਤਾ ਨਾਲ
ਦ੍ਰਿੜਤਾ ਨਾਲ ਗੁਰਸਿੱਖੀ ਮਾਰਗ ਤੇ ਪਹਿਰਾ ਦਿੱਤਾ।
ਗੁਰਸਿੱਖੀ ਮਾਰਗ ਤੇ ਪਹਿਰਾ ਦਿੱਤਾ।
ਪਰ ਗੁਰੂ ਸਾਹਿਬ ਅਕਾਲ ਪੁਰਖ ਦੇ ਭਾਣੇ ਵਿੱਚ
ਪਰ ਗੁਰੂ ਸਾਹਿਬ ਅਕਾਲ ਪੁਰਖ ਜੀ ਦੇ ਭਾਣੇ ਵਿੱਚ ਅਡੋਲ।
ਅਡੋਲ ਰਹੇ।
ਸ਼ਹੀਦੀ ਦੇ ਕੇ ਮਨੁੱਖਤਾ ਨੂੰ ਜੀਵਨ ਜਿਉਣ ਦਾ
ਸ਼ਹੀਦੀ ਦੇ ਕੇ ਮਨੁੱਖਤਾ ਨੂੰ ਜਿਉਣ ਜੀਵਨ ਜਿਉਣ ਦਾ ਇੱਕ ਨਵਾਂ ਰਾਹ ਦਿਖਾਇਆ।
ਇੱਕ ਨਵਾਂ ਰਾਹ ਦਿਖਾਇਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਸੀ ਨਾ, ਉਹ ਮਨੁੱਖੀ ਅਧਿਕਾਰਾਂ, ਮੁਕੰਮਲ ਅਧਿਕਾਰਾਂ ਦੀ ਰਾਖੀ ਲਈ ਪਹਿਲੀ ਵਡਮੁੱਲੀ ਜਿਹੜੀ ਸੀ ਉਹ ਸ਼ਹੀਦੀ ਸੀ। ਮੇਰੇ ਖਿਆਲ ਨਾਲ ਇਸ ਤੋਂ ਕਿਸੇ ਧਰਮ ਵਾਸਤੇ ਕਿਸੇ ਦੂਜੇ ਨੇ ਆਪਣੀ ਸ਼ਹਾਦਤ ਨਹੀਂ ਦਿੱਤੀ।
ਨਹੀਂ ਦਿੱਤੀ।
ਆਪਣੇ ਵਾਸਤੇ ਸਭ ਕੁਝ ਦਿੰਦਾ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਨੂੰ ਸਮਰਪਿਤ ਆਪਾਂ ਚਾਹੁੰਦੇ ਹਾਂ ਕਿ ਜਾਂ ਤਾਂ ਉਹਨਾਂ ਦੇ ਸ਼ਲੋਕ ਹੱਥ ਨਾਲ ਲਿਖੇ ਜਾਣ, ਕਿਉਂਕਿ ਹਰ ਜਸ ਲਿਖਿਆ ਬੇਅੰਤ ਸੋਹੇ ਸੇ ਹੱਥਾ। ਸਭ ਤੋਂ ਸੋਹਣੇ ਹੱਥ ਕਿਹੜੇ ਨੇ? ਜਿਹੜੇ ਮਹਾਰਾਜ ਦੀ ਬਾਣੀ ਲਿਖਦੇ ਨੇ। ਹਰ ਜਸ ਲਿਖਿਆ ਬੇਅੰਤ ਸੇ ਹਸਤ ਪਵਿੱਤਾ, ਹਰ ਜਸ ਲਿਖੇ ਲਾਏ ਭਾਵਨੀ ਸੇ ਹਸਤ, ਜਿਹੜੇ ਭਾਵਨਾ ਨਾਲ ਲਿਖਦੇ ਨੇ ਉਹ ਸਭ ਤੋਂ ਪਵਿੱਤਰ ਹੱਥ ਨੇ। ਤੇ ਤੀਜਾ ਮਹਾਰਾਜ ਕਹਿੰਦੇ ਨੇ ਹਰ ਲਿਖ ਹਰ ਜਪ ਹਰ ਪੜ ਹਰ ਗਾਓ ਹਰ ਭੌਜਲ ਪਾਰ ਉਤਾਰੀ। ਸੋ ਤੀਜੀ ਆ ਵਾ ਵੀ ਘਰ ਘਰ ਵਿੱਚ ਸਹਿਜ ਪਾਠ ਦੀ ਲਹਿਰ ਚਲਾਈ ਜਾਵੇ। ਦੋ ਭਾਗਾਂ ਦੀਆਂ ਤੁਸੀਂ ਮੋਟੇ ਅੱਖਰਾਂ 'ਚ ਪੋਥੀਆਂ ਜਿਹੜੀਆਂ ਨੇ ਉਹ ਆਪਣੇ ਘਰੇ ਰੱਖ ਕੇ ਤੇ ਸਹਿਜ ਪਾਠ ਉਹਨਾਂ ਨੂੰ ਸਮਰਪਿਤ, ਜਿਹੜੇ ਚੱਲਦੇ ਪਏ ਨੇ ਉਹ ਵੀ ਇਹਨਾਂ ਨੂੰ ਸਮਰਪਿਤ ਕਰਦੇ ਹੋ, ਠੀਕ ਹੈ। ਤੇ ਬੇਨਤੀ ਹੈ ਵੀ ਸਾਨੂੰ ਤੁਸੀਂ, ਠੀਕ ਹੈ ਭਾਈ।